ਸਤਿ ਸ੍ਰੀ ਅਕਾਲ ਪੰਜਾਬ ਵਾਸੀਓ, ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਾਥੀਓ, ਦੇਖੋ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲੀ ਸਰਕਾਰ, ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਸਰਕਾਰ ਬਣਾਉਣ ਵਾਲੇ ਭਗਵੰਤ ਸਿੰਘ ਮਾਨ, ਜੋ ਕਹਿੰਦੇ ਸੀ ਕਿ ਮੇਰੇ ਰਾਜ ਦੇ ਵਿੱਚ ਹਰ ਇੱਕ ਨਾਲ ਇਨਸਾਫ ਹੋਊਗਾ ਤੇ ਕਦੇ ਕਿਸੇ ਦੇ ਨਾਲ ਧੱਕਾ ਨਹੀਂ ਹੋਊਗਾ, ਅੱਜ ਉਹ ਸਰਕਾਰ ਕਿਸ ਤਰ੍ਹਾਂ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ ਤੇ ਕਿਸ ਤਰ੍ਹਾਂ ਵਿਰੋਧੀ ਧਿਰ ਦੇ ਨੇਤਾਵਾਂ ਦੇ ਨਾਲ ਧੱਕਾ ਕਰ ਰਹੀ ਹੈ, ਪੰਜਾਬੀਓ, ਤੁਹਾਨੂੰ ਸਭ ਨੂੰ ਪਤਾ। ਸਰਦਾਰ ਸੁਖਪਾਲ ਸਿੰਘ ਖਹਿਰਾ, ਜੋ ਹਮੇਸ਼ਾ ਪੰਜਾਬ ਦੀ ਗੱਲ ਬੇਬਾਕੀ ਦੇ ਨਾਲ ਕਰਦੇ ਆਏ ਆ, ਪੰਜਾਬੀਆਂ ਦੇ ਮੁੱਦਿਆਂ ਨੂੰ ਬੇਬਾਕੀ ਦੇ ਨਾਲ ਉਠਾਉਂਦੇ ਆਏ ਆ, ਤੇ ਉਹਨਾਂ ਦੀ ਜ਼ੁਬਾਨ ਨੂੰ ਬੰਦ ਕਰਨ ਵਾਸਤੇ ਪੰਜਾਬ ਸਰਕਾਰ ਸਮੇਂ-ਸਮੇਂ ਸਿਰ ਕੋਝੀਆਂ ਹਰਕਤਾਂ ਕਰਦੀ ਰਹੀ ਆ। ਸਭ ਤੋਂ ਪਹਿਲੀ ਕੋਝੀ ਹਰਕਤ ਇਹਨਾਂ ਨੇ ਇਹ ਕੀਤੀ ਕਿ ਦੋ ਹਜ਼ਾਰ ਪੰਦਰਾਂ ਦਾ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਸੀ ਸੁਖਪਾਲ ਸਿੰਘ ਖਹਿਰਾ ਦਾ, ਜਿਹਨੂੰ ਕਿ ਸੁਪਰੀਮ ਕੋਰਟ ਨੇ ਖਾਰਜ ਕਰਤਾ, ਉਸ ਮੁਕੱਦਮੇ ਦੇ ਉੱਪਰ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਤੇ ਗ੍ਰਿਫਤਾਰੀ ਕਰਨ ਤੋਂ ਬਾਅਦ ਇਹਨਾਂ ਨੂੰ ਖੱਜਲ ਖਰਾਬ ਕੀਤਾ ਗਿਆ। ਉਸ ਤੋਂ ਬਾਅਦ ਪਰਿਵਾਰ ਨੇ ਲੜਾਈ ਲੜੀ। ਲੜਾਈ ਲੜਨ ਤੋਂ ਬਾਅਦ ਪਰਿਵਾਰ ਨੂੰ ਫਿਰ ਹਾਈ ਕੋਰਟ ਨੇ ਇਨਸਾਫ ਦਿੱਤਾ ਤੇ ਸੁਖਪਾਲ ਸਿੰਘ ਜਿਹੜਾ ਖਹਿਰਾ ਸੀ, ਉਹਦਾ ਜਿਹੜਾ ਕੇਸ ਸੀ, ਉਹ ਕੱਲ੍ਹ ਇਸ ਬਿਨਾਹ ਤੇ ਹਾਈ ਕੋਰਟ ਨੇ ਖਾਰਜ ਕਰ ਦਿੱਤਾ ਕਿ ਉਹਨਾਂ ਦੇ ਖਿਲਾਫ ਕੋਈ ਪੁਖਤਾ ਸਬੂਤ ਹੈ ਨਹੀਂ, ਕੋਈ ਗਰਾਊਂਡ ਤੇ ਮੋਰਲ, ਮੈਂ ਸਮਝਦਾ, ਗੱਲਬਾਤ ਹੈ ਨਹੀਂ ਸੀ, ਜਿਸ ਕਰਕੇ ਪੰਜਾਬ ਪੁਲਿਸ ਆਪਦਾ ਪੱਖ ਨਾ ਰੱਖ ਸਕੀ ਤੇ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ। ਜਦੋਂ ਭਗਵੰਤ ਮਾਨ ਨੂੰ ਪਤਾ ਲੱਗਿਆ ਕਿ ਸੁਖਪਾਲ ਸਿੰਘ ਖਹਿਰਾ, ਪੰਜਾਬ ਦੀ ਆਵਾਜ਼, ਪੰਜਾਬ ਦਾ ਸ਼ੇਰ ਬਾਹਰ ਆ ਰਿਹਾ ਤੇ ਫਿਰ ਆ ਕੇ ਮੁੱਦਿਆਂ ਨੂੰ ਉਸੇ ਤਰ੍ਹਾਂ ਉਠਾਊਗਾ ਜਿਸ ਤਰ੍ਹਾਂ ਪਹਿਲਾਂ ਉਠਾਉਂਦੇ ਸੀ, ਉਸ ਖੌਫ ਨਾਲ, ਸੁਖਪਾਲ ਸਿੰਘ ਖਹਿਰਾ ਦਾ ਐਡਾ ਖੌਫ ਆ ਵੀ ਉਹਨੂੰ ਇੱਕ ਘੰਟਾ ਬਾਹਰ ਨਹੀਂ ਆਉਣ ਦਿੱਤਾ ਗਿਆ ਤੇ ਉਹਦੇ ਉੱਤੇ ਨਾਲ ਦੀ ਨਾਲ ਨਵਾਂ ਮੁਕੱਦਮਾ ਦਰਜ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੂੰ ਸਾਢੇ ਚਾਰ ਵਜੇ, ਜਿਸ ਤਰ੍ਹਾਂ ਪਿਛਲੇ ਵਾਰੀ ਸਾਢੇ ਛੇ ਵਜੇ, ਇਸ ਵਾਰੀ ਸਾਢੇ ਚਾਰ ਵਜੇ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਨਿਕਲਣਾ ਇਸ ਮੁਕੱਦਮੇ ਦੇ ਵਿੱਚੋਂ ਕੁਝ ਨਹੀਂ, ਕਿਉਂਕਿ ਇਸ ਮੁਕੱਦਮੇ ਦੇ ਵਿੱਚ ਪੁਲਿਸ ਨੇ ਜਿਹੜੀਆਂ ਗਰਾਊਂਡਸ ਬਣਾਈਆਂ, ਇਹ ਬਣਾਈਆਂ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਗਵਾਹਾਂ ਨੂੰ ਧਮਕਾਉਣ ਦੇ ਦੋਸ਼ ਲਾਏ ਆ। ਇਹ ਸਾਰੀਆਂ ਗੱਲਾਂ ਵੀ ਪਹਿਲਾਂ ਦੀ ਤਰ੍ਹਾਂ, ਜਿਵੇਂ ਈਡੀ ਨੇ ਸੁਖਪਾਲ ਸਿੰਘ ਖਹਿਰਾ ਨੂੰ ਫੜਿਆ ਸੀ, ਉਦੋਂ ਬਾਅਦ ਦੇ ਵਿੱਚ ਬਾਹਰ ਆ ਗਏ ਸੀ, ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੁਕੱਦਮਾ ਜਿਹੜਾ ਹੋਇਆ ਸੀ ਉਹਨਾਂ ਤੇ, ਤੇ ਉਹਦੇ ਚੋਂ ਹੁਣ ਪਿੱਛੇ ਜੇ ਕੱਲ੍ਹ ਪਰਸੋਂ ਬੇਲ ਮਿਲ ਗਈ ਉਹਨਾਂ ਨੂੰ, ਉਸੇ ਤਰ੍ਹਾਂ ਉਹਨਾਂ ਨੇ ਮੁਕੱਦਮੇ ਚੋਂ ਇਸੇ ਚੋਂ ਵੀ ਬਾਹਰ ਆ ਜਾਣਾ। ਪਰ ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ, ਤੁਸੀਂ ਇਹ ਗੱਲ ਕਹਿੰਦੇ ਸੀ ਕਿ ਰਾਜ ਸਦਾ ਨਹੀਂ ਰਹਿੰਦੇ, ਹੁਕਮਰਾਨ ਜਿਹੜੇ ਹੁੰਦੇ ਆ, ਉਹ ਆਉਂਦੇ ਰਹਿੰਦੇ ਆ ਤੇ ਜਾਂਦੇ ਰਹਿੰਦੇ ਆ, ਬੜੇ ਆਏ ਤੇ ਬੜੇ ਗਏ। ਤੇ ਮੈਂ ਤੁਹਾਨੂੰ ਵੀ ਇੱਕੋ ਹੀ ਗੱਲ ਕਹਿਣਾ, ਅਹਿਮਦ ਸ਼ਾਹ ਅਬਦਾਲੀ, ਗਦਾਫੀ, ਸਦਾਮ ਹੁਸੈਨ ਵਰਗੇ ਚਲੇ ਗਏ, ਇੱਥੇ ਕੋਈ ਨਹੀਂ ਰਿਹਾ। ਤੇ ਤੁਸੀਂ ਤਾਂ ਕੀ ਪਾਣੀ ਹਾਰੋ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਪੱਚੀ ਸਾਲ ਦੇ ਰਾਜ ਕਰਨ ਦੀਆਂ ਗੱਲਾਂ ਕਰਦਾ ਸੀ, ਜਿਹੜਾ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਮੈਥੋਂ ਬਿਨਾਂ ਪੰਜਾਬ ਦੇ ਵਿੱਚ ਪੱਤਾ ਨਹੀਂ ਹਿਲ ਸਕਦਾ, ਐਡਾ ਵੱਡਾ ਹੰਕਾਰ ਸੀ, ਉਹਦਾ ਹੰਕਾਰ ਗੁਰੂ ਮਹਾਰਾਜ ਨੇ ਤੋੜਿਆ ਤੇ ਅੱਜ ਉਹਨਾਂ ਦੀ ਸਥਿਤੀ ਕੀ ਆ ਪੰਜਾਬ ਦੇ ਵਿੱਚ ਤੁਹਾਨੂੰ ਪਤਾ। ਮੈਂ ਸਮਝਦਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹੋ, ਪਰ ਉਹ ਸੱਚੇ ਪਾਤਸ਼ਾਹ, ਉਸ ਅਕਾਲ ਪੁਰਖ ਨੂੰ ਗੁੰਮਰਾਹ ਨਹੀਂ ਕਰ ਸਕਦੇ ਜਿਹੜਾ ਤੁਹਾਡੇ ਪਲ ਪਲ ਦੇ ਜਿਹੜੇ ਤੁਸੀਂ ਕਾਰਜ ਆ, ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਉੱਪਰ ਨਿਗਾਹ ਰੱਖ ਰਿਹਾ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਇਹ ਕਿਤੇ ਇਹ ਨਾ ਹੋਵੇ ਇਹ ਦੌਰ ਲੰਬਾ ਚੱਲੇ ਪੰਜਾਬ ਦੇ ਵਿੱਚ ਸਿਆਸਤ ਦਾ, ਵੈਂਡੇਟਾ ਪੋਲਿਟਿਕਸ ਦਾ। ਸੋ ਇਹਨੂੰ ਖਤਮ ਕਰੋ ਤੇ ਵਿਰੋਧੀ ਧਿਰ ਜੇ ਆਪਦੀ ਆਵਾਜ਼ ਬੁਲੰਦ ਕਰਨਾ ਚਾਹੁੰਦੀ ਆ, ਉਹਨੂੰ ਬੁਲੰਦ ਕਰਨ ਦਿਓ। ਜੇ ਤੁਸੀਂ ਚੰਗੇ ਕੰਮ ਕਰੋਗੇ, ਅਸੀਂ ਉਹਨਾਂ ਕੰਮਾਂ ਨੂੰ ਐਪਰੀਸ਼ੀਏਟ ਕਰਾਂਗੇ। ਜੇ ਤੁਸੀਂ ਕਿਸੇ ਗੱਲ ਨੂੰ ਪੰਜਾਬ ਨੂੰ ਨੁਕਸਾਨ ਪਹੁੰਚਾਓਗੇ, ਪੰਜਾਬ ਨੂੰ ਕੁਰਾਹੇ ਪਹੁੰਚਾਓਗੇ, ਤਾਂ ਤੁਹਾਨੂੰ ਵਿਰੋਧੀ ਧਿਰ ਘੇਰੂਗੀ ਵੀ ਤੇ ਸਵਾਲ ਵੀ ਕਰੂ। ਜੇ ਅਸੀਂ ਐਡੇ ਵਧੀਆ ਕੰਮ ਕੀਤੇ, ਸਾਨੂੰ ਡਰਨ ਦੀ ਲੋੜ ਹੀ ਨਹੀਂ ਕਿਸੇ ਤੋਂ। ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਸੁਖਪਾਲ ਸਿੰਘ ਖਹਿਰਾ ਦਾ ਐਡਾ ਖੌਫ ਕਿਉਂ ਆ ਪੰਜਾਬ ਦੇ ਵਿੱਚ। ਤੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਕਾਰਵਾਈ ਕਰਦੇ ਹੋ, ਨਜਾਇਜ਼ ਪਰਚੇ ਪਾਉਣੇ ਹੋ, ਤਾਂ ਤੁਸੀਂ ਇਹ ਗੱਲ ਕਹਿ ਦਿੰਦੇ ਹੋ ਇਨਸਾਫ ਕਰ ਰਹੇ ਹਾਂ ਅਸੀਂ, ਜੋ ਕਾਨੂੰਨ ਦੇ ਹਿਸਾਬ ਨਾਲ ਹੋ ਰਿਹਾ। ਤੇ ਜਦੋਂ ਦਿੱਲੀ ਕੇਜਰੀਵਾਲ ਸਾਹਿਬ ਹੋਰਾਂ ਨੂੰ ਈਡੀ ਤਲਬ ਕਰਦੀ ਹੈ ਤੇ ਉਦੋਂ ਤੁਸੀਂ ਕਹਿੰਦੇ ਹੋ ਜੀ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਇਹ ਦੋ ਹਜ਼ਾਰ ਚੌਵੀ ਨੂੰ ਲੈ ਕੇ। ਕੇਜਰੀਵਾਲ ਸਾਹਿਬ ਇਹ ਗੱਲ ਕਹਿੰਦੇ ਆ ਕਿ ਮੈਨੂੰ ਤਾਂ ਜੀ ਤਾਂ ਫੜਿਆ ਜਾ ਰਿਹਾ ਕਿਉਂਕਿ ਮੈਂ ਪ੍ਰਾਈਮ ਮਿਨਿਸਟਰ ਦਾ ਚਿਹਰਾ ਤੇ ਜਿਹੜੀ ਮੇਰੀ ਇੱਕ ਆਵਾਜ਼ ਆ ਉਹ ਲੋਕ ਸੁਣਦੇ ਆ ਤੇ ਸੁਣਨਾ ਪਸੰਦ ਕਰਦੇ ਆ, ਮੇਰੀ ਆਵਾਜ਼ ਨੂੰ ਬੀਜੇਪੀ ਬੰਦ ਕਰਨਾ ਚਾਹੁੰਦੀ ਆ। ਪਰ ਭਗਵੰਤ ਮਾਨ ਸਾਹਿਬ, ਸਾਰੀਆਂ ਗੱਲਾਂ ਸਾਹਮਣੇ ਹੁੰਦੀਆਂ। ਪੰਜ ਰਾਜਾਂ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਪ੍ਰਚਾਰ ਕੀਤਾ ਤੇ ਪੰਜ ਰਾਜਾਂ ਦੇ ਵਿੱਚ ਦੇਖੋ ਤੁਸੀਂ, ਤੁਹਾਨੂੰ ਵੋਟਾਂ ਨੋਟਾ ਤੋਂ ਵੀ ਘੱਟ ਪਈਆਂ। ਤੇ ਇਸ ਤੋਂ ਪਤਾ ਲੱਗਣਾ ਚਾਹੀਦਾ ਕਿੱਡੀ ਕੁ ਵੱਡੀ ਆਵਾਜ਼ ਆ ਕੇਜਰੀਵਾਲ ਸਾਹਿਬ ਦੀ। ਤੇ ਦੂਜਾ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਤੰਜ ਕੀਤਾ ਏਕ ਥੀ ਕਾਂਗਰਸ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਕਾਂਗਰਸ ਪਾਰਟੀ ਆ, ਇੱਕ ਵਿਚਾਰਧਾਰਾ, ਇੱਕ ਵਿਚਾਰ ਆ। ਸੋ ਕਦੇ ਵਿਚਾਰ ਖਤਮ ਨਹੀਂ ਹੁੰਦੇ। ਸੋ ਵਿਚਾਰ ਬਹੁਤ ਲੰਬੇ ਚੱਲਦੇ ਆ ਤੇ ਵਿਚਾਰ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਆ। ਹੁਣ ਤੁਹਾਡੇ ਪੰਜਾਬ ਦੇ ਜਿਸ ਤਰ੍ਹਾਂ ਤੁਸੀਂ ਰਾਜ ਕੀਤਾ, ਉਹਦੀਆਂ ਉਦਾਹਰਨਾਂ ਲੈ ਕੇ ਤੁਸੀਂ ਬਾਹਰ ਗਏ ਸੀ ਤੇ ਬਾਹਰ ਵਾਲੇ ਤੁਹਾਨੂੰ ਪੰਜ ਰਾਜਾਂ ਵਾਲਿਆਂ ਤੋਂ ਪੁੱਛੋ ਕਿ ਏਕ ਥੀ ਆਪ, ਕਭੀ ਆਈ ਥੀ ਆਪ, ਇਲੈਕਸ਼ਨ ਮੈਂ ਆਈ ਥੀ ਔਰ ਇਲੈਕਸ਼ਨ ਮੈਂ ਹੀ ਚਲੀ ਗਈ ਆਪ। ਸੋ ਤੁਹਾਨੂੰ ਘੋਖਣ ਦੀ ਲੋੜ ਆ। ਸੁਖਪਾਲ ਖਹਿਰਾ ਨੇ ਫਿਰ ਬਾਹਰ ਆ ਜਾਣਾ, ਫਿਰ ਆਵਾਜ਼ ਆਪਦੀ ਬੁਲੰਦ ਕਰਨੀ ਆ ਉਸੇ ਦਮ ਖਮ ਦੇ ਨਾਲ, ਤੇ ਕਾਂਗਰਸ ਪਾਰਟੀ ਤੇ ਕਾਂਗਰਸ ਪਰਿਵਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜਾ। ਜਿੰਨੇ ਮਰਜ਼ੀ ਝੂਠੇ ਪਰਚੇ ਪਾ ਲਓ, ਜਿੰਨੇ ਮਰਜ਼ੀ ਕੁਛ ਕਰ ਲਓ ਤਸ਼ੱਦਦ, ਪਰ ਰੱਬ ਨੂੰ ਨਾ ਭੁੱਲੋ ਤੁਸੀਂ। ਰੱਬ ਜਦੋਂ ਬੰਦੇ ਦੇ ਡਾਂਗ ਮਾਰਦਾ ਨਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਸੋ ਇੱਕ ਵਾਰ ਸੋਚਿਓ ਜ਼ਰੂਰ ਜੋ ਕੁਝ ਤੁਸੀਂ ਕਰ ਰਹੇ ਹੋ ਤੇ ਆਪਦੀ ਅੰਤਰਾਤਮਾ ਦੀ ਆਵਾਜ਼ ਸੁਣਿਓ। ਇੰਨੇ ਕੁਰਸੀਆਂ ਤੇ ਬਹਿ ਕੇ ਨਸ਼ੇ ਦੇ ਚੂਰ ਨਹੀਂ ਹੋਈਦਾ ਹੁੰਦਾ। ਤੁਹਾਡੇ ਸਾਹਮਣੇ ਸੁਖਬੀਰ ਸਿੰਘ ਬਾਦਲ ਆ, ਤੁਸੀਂ ਖੁਦ ਸੁਖਬੀਰ ਬਾਦਲ ਦੀਆਂ ਉਦਾਹਰਨਾਂ ਦਿੰਦੇ ਹੁੰਦੇ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੋ ਤੇ ਰਹਿ ਗਏ। ਸੋ ਧੰਨਵਾਦ। ਪੰਜਾਬ ਪੰਜਾਬੀਅਤ ਦੀ ਆਵਾਜ਼ ਸੁਖਪਾਲ ਖਹਿਰਾ, ਤੇ ਸੁਖਪਾਲ ਖਹਿਰਾ ਦੇ ਨਾਲ ਹਰ ਇੱਕ ਪੰਜਾਬੀ ਆ ਜੋ ਹੱਕ ਸੱਚ ਲਈ ਲੜਾਈ ਲੜਦਾ ਪੰਜਾਬ ਲਈ। ਧੰਨਵਾਦ।